ਆਹ ਜਿਹੜਾ ਨਿਆਣਾ ਜਿਹਾ ਰਾਹੁਲ।
ਰਾਹੁਲ ਗਾਂਧੀ।
ਰਾਹੁਲ, ਹਾਂ, ਉਹ ਹਾਈ ਕਮਾਂਡ।
ਮਤਲਬ ਤੁਹਾਨੂੰ ਨਾਮ ਹੀ ਨਹੀਂ ਯਾਦ ਰਿਹਾ।
ਆ ਮੈਨੂੰ, ਮੈਂ ਕੀ ਉੱਥੇ ਕੀ ਕਰਨਾ। ਉਹ ਮੈਂ ਉਹਨੂੰ ਕਿਹਾ, ਓਏ ਤੂੰ ਹਾਈ ਹੁਈ ਹੋ ਸਕਦਾ ਜਵਾਹਰ ਲਾਲ ਦਾ ਦੋਹਤਰਾ, ਕਮਾਂਡ ਤੇਰੀ ਹੈ ਨਹੀਂ ਗੀ। ਮੇਰਾ ਕਸੂਰ ਕੀ ਸੀ ਓਏ? ਮੈਂ ਰੋਜ਼ ਆਪਣਾ ਨਾਰਮਲ ਗੱਡੀ ਚਲਾਉਂਦਾ ਸੀ, ਕਦੀ ਗੋਲ ਗੱਪੇ ਖਾ ਲੈ, ਕਦੀ ਭਟੂਰੇ ਖਾ ਲੈ, ਕਦੀ ਘਾਹ ਤੇ ਬਹਿ ਗਿਆ। ਮੈਂ ਕਿਹਾ ਤੁਸੀਂ ਫੇਰ ਮੈਨੂੰ ਉੱਥੇ ਲੈ ਆਏ ਨਰਕ ਜਿਹੇ ਚ। ਇੱਕ ਵਾਰੀ ਮੈਂ ਕਿਹਾ ਸੀ ਦੋਜ਼ਖ, ਫੇਰ ਉੱਥੇ ਹੀ ਲੈ ਆਏ।
ਜਦੋਂ ਚਰਨਜੀਤ ਚੰਨੀ ਹੋਣਾ ਤਾਂ ਉਦੋਂ ਤੁਸੀਂ
ਉਹ ਪਤਾ ਨਹੀਂ ਕੀ ਹੋਇਆ, I don't know.
ਤਿੰਨਾਂ ਪਾਰਟੀਆਂ 'ਚ ਰਹੇ ਹੋ, ਆਈਡੀਓਲੋਜੀਕਲੀ ਤੁਹਾਨੂੰ ਡਿਫਰੈਂਸ ਕੀ ਤਿੰਨਾਂ 'ਚ ਨਜ਼ਰ ਆਇਆ?
ਲੀਡਰ ਮੇਰਾ ਬਹੁਤ ਓਨੈਸਟ ਹੈ।
ਪ੍ਰਕਾਸ਼ ਸਿੰਘ ਬਾਦਲ ਓਨੈਸਟ ਨਹੀਂ ਸੀ?
ਇੰਟਰਨੈਸ਼ਨਲੀ ਪਪੂਲਰ ਨੇ ਉਹ।
ਪ੍ਰਕਾਸ਼ ਸਿੰਘ ਬਾਦਲ ਹੋਣਾ ਬਾਰੇ ਕੀ ਓਪੀਨੀਅਨ ਹੈ?
ਬਾਦਲ ਸਾਹਿਬ ਤਾਂ ਬਹੁਤ ਵੱਡਾ ਬੰਦਾ ਹੈ। ਇੱਕ ਵਾਰੀ ਬਣ ਸਕਦਾ ਚੀਫ ਮਿਨਿਸਟਰ ਕੋਈ, ਪੰਜ ਵਾਰੀ ਜੇ ਬਣਿਆ ਤੇ ਇਹਦਾ ਮਤਲਬ ਸਿਆਸਤ ਤਾਂ ਉਹਨਾਂ ਨੂੰ ਆਉਂਦੀ ਸੀ।